ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਜਿਹੜੀ ਸੰਗਤ ਕਰਜ਼ੇ ਤੋਂ ਪਰੇਸ਼ਾਨ ਹੈ, ਇਹ ਵਾਲੀ ਕਥਾ ਜ਼ਰੂਰ ਸੁਣਨਾ ਜੀ। ਵਾਹਿਗੁਰੂ ਜੀ ਆਪ ਜੀ ਦਾ ਕਰਜ਼ਾ ਜ਼ਰੂਰ ਉਤਾਰਨਗੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਯਾਦ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਨੂੰ ਕਰਜ਼ੇ ਤੋਂ ਕਿਵੇਂ ਮੁਕਤ ਕਰਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਇੱਕ ਸੱਜਣ ਸੀ ਜੋ ਮਜੀਠੇ ਸ਼ਹਿਰ ਦਾ ਰਹਿਣ ਵਾਲਾ ਸੀ। ਉਸ ਬੰਦੇ ਕੋਲ ਸਿਰਫ 6 ਕਿੱਲੇ ਜ਼ਮੀਨ ਦੇ ਸੀ। ਹਰ ਸਾਲ ਗੁਰੂ ਰਾਮਦਾਸ ਮਹਾਰਾਜ ਜੀ ਦਾ ਪੁਰਬ ਮਨਾਉਣ ਬੜੀ ਵੱਡੀ ਪੱਧਰ ਤੇ ਸੰਗਤ ਆਉਂਦੀ ਹੈ ਤੇ ਗੁਰੂ ਦੇ ਕੀਰਤਨੀਏ ਆਉਂਦੇ ਨੇ। ਸਾਧ ਸੰਗਤ ਜੀ, ਉਹਨੇ ਵੱਡੀ ਕੋਠੀ ਬਣਾਈ ਸੀ, 20 ਤੋਂ 25 ਲੱਖ ਦੀ ਗੱਡੀ ਖੜ੍ਹੀ ਸੀ। ਜਦੋਂ ਇੱਕ ਵਾਰੀ ਸਾਧ ਸੰਗਤ ਜੀ ਉਸ ਨੂੰ ਕਿਸੇ ਸੱਜਣ ਨੇ ਪੁੱਛਿਆ ਕਿ ਸਰਦਾਰ ਜੀ, ਬੱਚੇ ਬਾਹਰ ਨੇ? ਸਾਧ ਸੰਗਤ ਜੀ, ਤੇ ਕਹਿੰਦਾ, ਨਹੀਂ ਭਾਈ ਸਾਹਿਬ ਜੀ, ਇੱਕ ਲੜਕੀ ਹੈ, ਉਹ ਵੀ ਇੱਧਰ ਵਿਆਹੀ ਹੈ ਤੇ ਇੱਕ ਲੜਕਾ ਹੈ, ਉਹ ਵੀ ਇੱਥੇ ਹੈ। ਸਾਧ ਸੰਗਤ ਜੀ, ਮੈਂ ਪੁੱਛਿਆ, ਫਿਰ ਜ਼ਮੀਨ ਕਿੰਨੀ ਹੈ? ਭਾਈ ਸਾਹਿਬ ਜੀ, 6.5 ਕਿੱਲੇ ਨੇ। ਮੈਂ ਉਹਨੂੰ ਕਿਹਾ, 6.5 ਕਿੱਲੇ ਨਾਲ ਏਡੀ ਕੋਠੀ ਨਹੀਂ ਪੈ ਸਕਦੀ। ਸਾਧ ਸੰਗਤ ਜੀ, 6 ਕਿੱਲਿਆਂ ਨਾਲ 20-25 ਲੱਖ ਦੀ ਗੱਡੀ ਵੀ ਨਹੀਂ ਆ ਸਕਦੀ। ਸਾਧ ਸੰਗਤ ਜੀ, ਉਹਨੇ ਫਿਰ ਅੱਖਾਂ ਭਰ ਲਈਆਂ। ਤਾਂ ਸਾਧ ਸੰਗਤ ਜੀ, ਉਹਦੀ ਕੋਠੀ ਵਿੱਚ ਜਾ ਕੇ ਮਨ ਖੁਸ਼ ਹੋ ਜਾਂਦਾ ਏ। ਉਹਨੇ ਬੜੀ ਫੋਟੋ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਲਾਈ ਹੋਈ ਹੈ। ਅੱਖਾਂ ਭਰ ਕੇ ਰੋ ਕੇ ਕਹਿੰਦਾ, ਮੇਰਾ ਹੈ ਹੀ ਕੁਝ ਨਹੀਂ।
ਤੁਸੀਂ ਸਹੀ ਕਹਿੰਦੇ ਹੋ, ਸਾਡੇ 6 ਕਿੱਲਿਆਂ ਚੋਂ ਕੋਠੀ ਤੇ 20-25 ਲੱਖ ਵਾਲੀ ਗੱਡੀ ਨਹੀਂ ਆ ਸਕਦੀ। ਸਾਧ ਸੰਗਤ ਜੀ, ਭਾਈ ਸਾਹਿਬ, ਇਹ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਿੱਤਾ ਹੋਇਆ ਹੈ। ਫਿਰ ਜਿਹੜੀ ਉਹਨੇ ਗੱਲ ਦੱਸੀ, ਉਹ ਬਹੁਤ ਹੈਰਾਨੀ ਵਾਲੀ ਸੀ। ਸਾਧ ਸੰਗਤ ਜੀ, ਉਹ ਕਹਿੰਦਾ, ਮੈਂ ਆਪਣੇ ਲੜਕੇ ਨੂੰ 20 ਲੱਖ ਰੁਪਏ ਏਜੰਟ ਨੂੰ ਦੇ ਕੇ ਬਾਹਰ ਭੇਜਿਆ ਸੀ, ਪਰ ਏਜੰਟ ਪੈਸੇ ਮਾਰ ਕੇ ਭੱਜ ਗਿਆ। ਸਾਧ ਸੰਗਤ ਜੀ, ਲੜਕਾ ਮੇਰਾ ਮਲੇਸ਼ੀਆ ਫਸ ਗਿਆ, 2-2.5 ਲੱਖ ਰੁਪਏ ਹੋਰ ਲਗਾ ਕੇ ਵਾਪਿਸ ਆ ਗਿਆ। ਸਾਧ ਸੰਗਤ ਜੀ, ਤੇ ਕਹਿੰਦਾ ਮੈਂ 22 ਲੱਖ ਕਰਜ਼ੇ ਹੇਠਾਂ ਆ ਗਿਆ। ਉਧਰ ਮੇਰੀ ਲੜਕੀ ਵਿਆਹੁਣ ਵਾਲੀ ਸੀ ਤੇ ਮੈਂ 22 ਲੱਖ ਦਾ ਕਰਜ਼ਾ ਸੀ ਤੇ ਮੈਂ ਕਿਵੇਂ ਕਰਨਾ ਸੀ? ਸਾਧ ਸੰਗਤ ਜੀ, ਉਹ ਕਹਿੰਦਾ, ਜੇ ਅਸੀਂ ਜੱਟਾਂ ਜ਼ਮੀਨ ਵੇਚਦੇ ਹਾਂ ਤਾਂ ਅਸੀਂ ਮਰਦੇ ਹਾਂ ਭਾਈ ਸਾਹਿਬ, ਤੇ ਕਰਜ਼ਾ ਸਿਰ ਤੇ ਸੀ। ਮੈਨੂੰ ਫਿਕਰ ਸੀ ਮੇਰੀ ਬੱਚੀ ਦਾ ਵਿਆਹ ਕੌਣ ਕਰੇਗਾ, ਮੇਰੀ ਬੱਚੀ ਨੂੰ ਕੌਣ ਲੈ ਕੇ ਜਾਏਗਾ। ਸਾਧ ਸੰਗਤ ਜੀ, ਮੈਂ ਵਿਆਹ ਕਰਾਂਗਾ। ਕਹਿੰਦਾ ਬਸ ਇਸੇ ਚਿੰਤਾ ਵਿੱਚ ਨਾ ਮੈਂ ਥੋੜ੍ਹਾ ਅਪਸੈਟ ਰਹਿਣ ਲੱਗ ਪਿਆ। ਸਾਧ ਸੰਗਤ ਜੀ, ਜਦੋਂ 5-6 ਦਿਨ ਪਾਗਲਾਂ ਵਾਂਗ ਘੁੰਮ ਰਿਹਾ ਸੀ, 5-6 ਦਿਨਾਂ ਬਾਅਦ ਕਹਿੰਦਾ ਮੇਰੇ ਮਨ ਨੇ ਫੈਸਲਾ ਕੀਤਾ ਤੇ ਕਿਹਾ, ਉਹ ਸੱਜਣ ਤੈਨੂੰ ਕੀ ਹੈ ਬਾਅਦ ਵਿੱਚ, ਕੋਈ ਕਰਜ਼ਾ ਲਾਵੇ ਭਾਵੇਂ ਨਾ ਲਾਵੇ ਤੇ ਕੁੜੀ ਵਿਆਹਵੇ ਜਾਂ ਨਾ ਵਿਆਹੀ ਜਾਵੇ। ਮਨ ਨੂੰ ਇੱਕ ਨੈਗੇਟਿਵ ਫੈਸਲਾ ਲੈ ਲਿਆ, ਦੋ ਗੋਲੀਆਂ ਜ਼ਹਿਰ ਦੀਆਂ ਖਾ ਕੇ ਮੈਂ ਮਰ ਜਾਂਦਾ ਹਾਂ। ਸਾਧ ਸੰਗਤ ਜੀ, ਇੰਨੇ ਹੋਰ ਕਿਸਾਨ ਮਰਦੇ ਨੇ, ਤੂੰ ਵੀ ਮਰ ਜਾ। ਕਹਿੰਦਾ ਮਰਨ ਦਾ ਫੈਸਲਾ ਕਰ ਲਿਆ। ਕਹਿੰਦਾ ਭਾਈ ਸਾਹਿਬ ਜੀ, ਮੈਂ ਜ਼ਹਿਰ ਦੀਆਂ ਗੋਲੀਆਂ ਵੀ ਖਰੀਦ ਲਈਆਂ, ਮਰਨ ਦਾ ਪੱਕਾ ਫੈਸਲਾ ਕਰ ਲਿਆ। ਸਾਧ ਸੰਗਤ ਜੀ, ਪਰ ਮਰਨ ਨੂੰ ਕਿਹਦਾ ਦਿਲ ਕਰਦਾ ਵਾ? ਉਹ ਵਾਰ-ਵਾਰ ਪਿਆਰ ਨਾਲ ਆਪਣੇ ਬੱਚਿਆਂ ਨੂੰ ਦੇਖੇ। ਕਹਿੰਦੇ ਅਗਲੇ ਦਿਨ ਮਨ ਵਿੱਚ ਆਇਆ, ਇੱਕ ਵਾਰੀ ਦਰਬਾਰ ਸਾਹਿਬ ਜਾਵਾਂ, ਪਤਾ ਨਹੀਂ ਕੀ ਜ਼ਿੰਦਗੀ ਵਿੱਚ ਕਿਹੜਾ ਗੁਨਾਹ ਹੋਇਆ। ਕਹਿੰਦਾ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਿਆ। ਸਾਧ ਸੰਗਤ ਜੀ, ਜਾ ਕੇ ਇਸ਼ਨਾਨ ਕੀਤਾ ਤੇ 10 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ।
ਸਾਧ ਸੰਗਤ ਜੀ, ਲੰਗਰ ਵਿੱਚ ਗਿਆ ਤੇ ਖੜੀ ਸੇਵਾ ਕੀਤੀ, ਫਿਰ ਪ੍ਰਸ਼ਾਦਾ ਛਕਿਆ। ਜਦੋਂ ਵਾਪਿਸ ਆਉਣ ਲੱਗਿਆ ਸਾਧ ਸੰਗਤ ਜੀ, ਤਾਂ ਕਹਿੰਦਾ, ਮੇਰੇ ਮਨ ਵਿੱਚ ਸੀ ਅੱਜ ਰਾਤੀ ਮੈਂ ਘਰ ਜਾ ਕੇ ਦਵਾਈ ਖਾ ਲੈਣੀ ਹੈ, ਬਾਹਰ ਨਹੀਂ ਮਰਨਾ, ਘਰ ਦੇ ਕੋਲ ਹੀ ਮਰਾਂਗਾ, ਵੇਖ ਤਾਂ ਲੈਣਗੇ ਘਰ ਦੇ। ਤਾਂ ਭਾਈ ਸਾਹਿਬ ਜੀ, ਮੈਂ ਜਦੋਂ ਸਰੋਵਰ ਤੋਂ ਦੁਬਾਰਾ ਮੱਥਾ ਟੇਕ ਕੇ ਬਾਹਰ ਆਉਣ ਲੱਗਾ, ਸਾਧ ਸੰਗਤ ਜੀ, ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ, ਤਾਂ ਸਾਧ ਸੰਗਤ ਜਿਹਨੂੰ ਪਤਾ ਹੋਵੇ ਮੈਂ ਸ਼ਾਮੀ ਮਰਨਾ ਹੈ, ਤਾਂ ਉਹਨੂੰ ਹੋਰ ਪਾਸੇ ਦੁਨੀਆ ਨਹੀਂ ਦਿਸਦੀ। ਸਾਧ ਸੰਗਤ ਜੀ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵੱਲ ਹੱਥ ਜੋੜ ਕੇ ਖਲੋਤਾ, ਅੱਖਾਂ ਭਰ ਕੇ ਰੋਈ ਜਾ ਰਿਹਾ ਵਾਂ। ਰੋਂਦੇ ਰੋਂਦੇ ਮੇਰੇ ਅੰਦਰੋਂ ਆਵਾਜ਼ ਨਿਕਲੀ, ਗੁਰੂ ਰਾਮਦਾਸ ਮੇਰੇ ਬੱਚਿਆਂ ਦਾ ਖਿਆਲ ਰੱਖਿਓ। ਸਾਧ ਸੰਗਤ ਜੀ, ਜਦੋਂ ਉਹ ਸੱਜਣ ਦਰਬਾਰ ਸਾਹਿਬ ਤੋਂ ਵਾਪਿਸ ਆ ਗਿਆ ਤੇ ਜਦੋਂ ਸਾਧ ਸੰਗਤ ਉਹ ਰਾਹ ਵਿੱਚ ਆ ਰਿਹਾ ਸੀ ਤੇ ਮੈਂ ਆਪਣਾ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਕੁਝ ਨਹੀਂ ਦਿਸ ਰਿਹਾ ਸੀ। ਕਹਿੰਦਾ ਮੈਂ ਇੰਨੇ ਨੂੰ ਇੱਕ ਬੰਦਾ ਆਇਆ, ਉਹਨੇ ਮੇਰੀ ਬਾਂਹ ਵਿੱਚ ਝੋਲਾ ਫੜਿਆ ਹੋਇਆ ਸੀ ਤੇ ਸਾਧ ਸੰਗਤ ਜੀ, ਉਸਨੇ ਝੋਲੇ ਦੇ ਵਿੱਚੋਂ ਇੱਕ ਲਾਟਰੀ ਕੱਢੀ ਤੇ ਕਹਿੰਦਾ, ਸਰਦਾਰ ਜੀ ਲਾਟਰੀ ਪਾ ਲਵੋ। ਸਾਧ ਸੰਗਤ, ਮੈਂ ਗੁੱਸੇ ਵਿੱਚ ਕਿਹਾ ਉਹਨੂੰ ਕਿ ਪਰਾਂ ਮਰ ਜਾ ਕੇ, ਮੈਂ ਨਹੀਂ ਲਾਟਰੀ ਪਾਉਣੀ। ਕਹਿੰਦਾ ਮੈਂ ਉਹਦੇ ਮੂੰਹ ਵੱਲ ਨਹੀਂ ਵੇਖਿਆ। ਸਾਧ ਸੰਗਤ ਜੀ, ਉਹ ਮੇਰੇ ਵੱਲ ਕੋਲ ਫਿਰ ਆ ਗਿਆ ਤੇ ਕਹਿੰਦਾ, ਸਰਦਾਰ ਜੀ ਲਾਟਰੀ ਪਾ ਲਓ। ਤੇ ਮੈਂ ਕਿਹਾ, ਭਰਾਵਾ ਮੈਂ ਨਹੀਂ ਲਾਟਰੀ ਪਾਉਣੀ। ਸਾਧ ਸੰਗਤ ਜੀ, ਮੈਂ ਤਾਂ ਅੱਗੇ ਬਹੁਤ ਦੁਖੀ ਹਾਂ। ਫਿਰ ਇੱਕ ਜਗ੍ਹਾ ਬੱਸ ਰੁਕੀ ਤਾਂ ਉਹ ਪਰਚੀ ਕੱਟ ਕੇ ਮੇਰੀ ਜੇਬ ਵਿੱਚ ਪਾ ਗਿਆ। ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ। ਕਹਿੰਦੇ, ਲਓ ਸਰਦਾਰ ਜੀ, ਜੇ ਨਿਕਲ ਗਈ ਤਾਂ ਪੈਸੇ ਦੇ ਦਿਓ, ਨਹੀਂ ਤੇ ਨਾ ਸਹੀ। ਕਹਿੰਦਾ ਉਹ ਬੱਸ ਉਤਰ ਗਿਆ। ਫਿਰ ਬੱਸ ਤੁਰ ਪਈ। ਥੋੜ੍ਹੀ ਦੂਰ ਜਾ ਕੇ ਮੇਰੇ ਮਨ ਵਿੱਚ ਆਇਆ, ਮੈਨੂੰ ਉਹ ਜਾਣਦਾ ਹੀ ਨਹੀਂ ਸੀ, ਮੈਂ ਕਦੇ ਲਾਟਰੀ ਪਾਈ ਹੀ ਨਹੀਂ, ਇਹ ਪਰਚੀ ਕਿਵੇਂ ਦੇ ਗਿਆ? ਸਾਧ ਸੰਗਤ ਜੀ, ਤੇ ਜਦੋਂ ਉਹਨੇ ਜੇਬ ਵਿੱਚ ਲਾਟਰੀ ਕੱਢੀ ਤਾਂ 200 ਰੁਪਏ ਵਾਲੀ ਲਾਟਰੀ ਸੀ। ਕਹਿੰਦਾ ਜਦੋਂ ਮੈਂ ਪਿੰਡ ਗਿਆ ਤਾਂ ਉੱਥੇ ਤੱਕ ਜਾਂਦਿਆਂ ਮੇਰਾ ਦਿਮਾਗ ਵਿੱਚ ਗੱਲ ਘੁੰਮਦੀ ਏ। ਸਾਧ ਸੰਗਤ ਜੀ, ਤੈਨੂੰ ਕੋਈ ਸੰਕੇਤ ਹੈ, ਨਾ ਤੂੰ ਲਾਟਰੀ ਪਾਈ ਤੇ ਨਾ ਉਹ ਤੈਨੂੰ ਜਾਣਦਾ ਸੀ, ਇਹ ਕਹਾਣੀ ਕੀ ਏ? ਕਹਿੰਦਾ ਰਾਤ ਲੰਘੀ ਤੇ ਕਹਿੰਦਾ ਮੈਂ ਲਾਟਰੀ ਲੈ ਕੇ ਫਿਰ ਉੱਥੇ ਗਿਆ ਜਿੱਥੇ ਉਸਨੇ ਮੈਨੂੰ ਲਾਟਰੀ ਦਿੱਤੀ ਸੀ। ਸਾਧ ਸੰਗਤ ਜੀ, ਮੈਂ ਉਸ ਬੰਦੇ ਨੂੰ ਲੱਭਿਆ ਪਰ ਉਹ ਨਹੀਂ ਲੱਭਿਆ ਮੈਨੂੰ। ਸਾਧ ਸੰਗਤ ਜੀ, ਜਿਹੜਾ ਉਹ ਮਿੱਤਰ ਨੂੰ ਉਸਨੂੰ ਜਾ ਕੇ ਪੁੱਛਿਆ, ਮੈਨੂੰ ਕੋਈ ਲਾਟਰੀ ਦੇ ਗਿਆ, ਮੈਂ ਤਾਂ ਪਾਉਣਾ ਹੀ ਨਹੀਂ। ਕਹਿੰਦਾ ਨਾਲ STD ਵਾਲਾ ਉਸਨੂੰ ਪੁੱਛ ਲਾਗ ਤੇ ਫਿਰ ਉਸਨੂੰ ਪੁੱਛਿਆ, ਉਹ ਕਹਿੰਦਾ ਇਹ ਲਾਟਰੀ ਤੇ ਮੰਗਲਵਾਰ ਨੂੰ ਨਿਕਲਦੀ ਏ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ। 2-4 ਦਿਨ ਰੁਕ ਜਾ, ਮੰਗਲਵਾਰ ਆਉਣ ਵਾਲਾ। ਚਲੋ ਉਸਨੇ ਫਿਰ 2-4 ਦਿਨ ਮਰਨ ਲਈ ਰੁਕ ਗਿਆ। ਸਾਧ ਸੰਗਤ ਜੀ, ਕਹਿੰਦਾ ਜ਼ਰੂਰ ਕੋਈ ਸੰਕੇਤ ਹੈ ਧੰਨ ਗੁਰੂ ਰਾਮਦਾਸ ਜੀ ਦਾ। ਭਾਈ ਸਾਹਿਬ, ਜਦੋਂ ਅਸੀਂ ਮੰਗਲਵਾਰ ਨੂੰ ਉਸ STD ਤੇ ਗਏ, ਉਹ ਜਿਹੜਾ ਦੁਕਾਨਦਾਰ ਲਾਟਰੀਆਂ ਰੱਖ ਕੇ ਨੰਬਰ ਲੱਭੇ, ਅਸੀਂ ਬੈਠੇ ਰਹੇ। ਸਾਧ ਸੰਗਤ ਜੀ, ਉਹ ਆਪਣੀਆਂ 5 ਤੋਂ 4 ਲਾਟਰੀਆਂ ਤੇ ਨੰਬਰ ਲੱਭ ਕੇ ਵਿਹਲਾ ਹੋਇਆ, ਕਹਿੰਦਾ ਲਿਆਓ ਸਰਦਾਰ ਜੀ, ਤੁਹਾਡਾ ਵੀ ਦੇਖ ਲਈਏ। ਕਹਿੰਦਾ ਸਾਧ ਸੰਗਤ ਜੀ, ਜਦੋਂ ਉਹਨੇ ਮੇਰੀ ਪਰਚੀ ਦੇਖੀ ਭਾਈ ਸਾਹਿਬ, ਜਦੋਂ ਉਸਨੇ 2-3 ਵਾਰ ਨੰਬਰ ਮਿਲਾਇਆ, ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ, ਧੰਨ ਗੁਰੂ ਰਾਮਦਾਸ ਜੀ ਦੀ ਉਸ ਵਿਅਕਤੀ ਤੇ ਕਿਰਪਾ ਹੋ ਗਈ। ਉਹ ਕਹਿੰਦਾ ਸਰਦਾਰ ਜੀ ਪਾਣੀ ਪੂਰੀ ਪੀ ਲਵੋ। ਕਹਿੰਦਾ ਮੈਂ ਕਿਹਾ ਜੀ ਕੀ ਹੋਇਆ? ਕਹਿੰਦਾ ਸਰਦਾਰ ਜੀ ਤੁਹਾਡੀ 2 ਕਰੋੜ ਦੀ ਲਾਟਰੀ ਨਿਕਲ ਆਈ ਏ। ਸਾਧ ਸੰਗਤ ਜੀ, ਭਾਈ ਉਹ 22 ਲੱਖ ਕਰਜ਼ਾ ਲਾਇਆ ਤਾਂ ਮੈਂ ਘਰ ਬਣਾਇਆ, ਨਾਲ ਧੰਨ ਗੁਰੂ ਰਾਮਦਾਸ ਜੀ ਦਾ ਹਰ ਸਾਲ ਸ਼ੁਕਰਾਨਾ ਕਰਨ ਲਈ ਆਈਦਾ ਵਾ। ਸਾਧ ਸੰਗਤ ਜੀ, ਇਸ ਲਈ ਕਹਿੰਦੇ ਆ ਕਿ ਸੱਚੇ ਦਿਲ ਨਾਲ ਉਸ ਵਾਹਿਗੁਰੂ ਨੂੰ ਧਿਆਇਆ ਕਰੋ। ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਸਾਰੀਆਂ ਖੁਸ਼ੀਆਂ ਪਾ ਦੇਣਗੇ। ਸਾਧ ਸੰਗਤ ਜੀ, ਜੋ ਤੁਹਾਡੀ ਕਿਸਮਤ ਵਿੱਚ ਵੀ ਨਹੀਂ ਹੁੰਦਾ ਉਹ ਵੀ ਤੁਹਾਨੂੰ ਮਿਲ ਜਾਂਦਾ ਹੈ। ਸਾਧ ਸੰਗਤ ਜੀ, ਫਿਰ ਉਹ ਗੁਰੂ ਦਾ ਸ਼ੁਕਰਾਨਾ ਕਰਦਾ ਤੇ ਕਹਿੰਦਾ, ਭਾਈ ਸਾਹਿਬ ਜੀ, ਇਹ ਧੰਨ ਗੁਰੂ ਰਾਮਦਾਸ ਜੀ ਦਾ ਕੀਤਾ ਹੋਇਆ ਹੈ ਸਭ ਕੁਝ। ਇਹ ਕਿ ਗੁਰੂ ਤੇ ਭਰੋਸਾ ਰੱਖੋ ਤੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ। ਜਿਸ ਬੰਦੇ ਦੇ ਅੰਦਰ ਵਿਸ਼ਵਾਸ ਹੈ, ਉਸ ਦੇ ਨਾਲ ਗੁਰੂ ਆਪ ਹੈ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਡੀ ਕਥਾ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਜੀ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਕਮੈਂਟ ਬਾਕਸ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।